ਦੇਣਾ ਕੁਛ ਨਹੀਂ। ਬੇਸ਼ਰਮ ਸਰਕਾਰਾਂ ਹੋ ਗਈਆਂ, ਜਮਾਂ ਆਪਦੀਆਂ ਤਿਜੋਰੀਆਂ ਭੰਤੇ ਹੋ ਗਈਆਂ, ਲੋਕਾਂ ਦਾ ਜਮਾਂ ਫਿਕਰ ਨਹੀਂ। ਜਿਹੜਾ ਆਂਹਦਾ ਸੀ ਮੈਂ ਆਮ ਘਰ ਦਾ ਮੁੰਡਾ ਹੈ, ਇਹਨੇ ਤਾਂ ਜਮਾਂ ਆਂਹਦੇ ਹੁੰਦੇ ਆ ਜਿਵੇਂ ਸ਼ਰਮ ਲਾਹ ਕੇ ਕਿੱਲੇ ਤੇ ਟੰਗਤੀ। ਇਹ ਕਿਸੇ ਦੀ ਗੱਲ ਨਹੀਂ ਸੁਣਦਾ। ਗੁੰਡਿਆਂ ਦੀ ਰਾਖੀ ਕਰਦੇ ਐ, ਗੁੰਡਾ ਫੋਰਸੇ ਭਰਤੀ ਕਰਦੇ ਐ, ਗੁੰਡਿਆਂ ਦੇ ਸਿਰ ਤੇ ਇਹ ਰਾਜ ਕਰਦੇ ਐ। ਕਿਉਂ ਵੋਟਾਂ ਲੈਣੀਆਂ ਐ, ਉਦੋਂ ਵੀ ਗੁੰਡਾ ਫੋਰਸ ਇਹ ਜਾ ਕੇ ਪੋਲਿੰਗ ਬੂਥਾਂ ਦੇ ਕਬਜ਼ੇ ਕਰ ਲੈਂਦੇ ਐ। ਕਿਸੇ ਦਾ ਰਾਜ ਆ ਜੇ, ਅਕਾਲੀਆਂ ਦਾ ਰਾਜ ਆ ਜੇ, ਅਕਾਲੀ ਜੰਮਦੀਆਂ ਚਲਾਉਂਦੇ ਐ, ਕਾਂਗਰਸੀਆਂ ਦਾ ਰਾਜ ਆ ਜੇ, ਕਾਂਗਰਸੀ ਜੰਮਦੀਆਂ ਚਲਾਉਂਦੇ ਐ। ਲੜਾਈ ਕਿਉਂ? ਲੜਾਈ ਹੈਗੀ ਐਮਐਸਪੀ ਦੀ, ਲੜਾਈ ਹੈਗੀ ਸਾਨੂੰ ਨੌਕਰੀਆਂ ਦੀ, ਲੜਾਈ ਹੈਗੀ ਸਾਨੂੰ ਸਾਡੇ ਬੱਚਿਆਂ ਦਾ ਰੁਜ਼ਗਾਰ ਬਚਾਉਣ ਦੀ। ਇਹ ਲੜਾਈਆਂ ਨਹੀਂ ਜਿਵੇਂ ਇੱਥੋਂ ਦੀਆਂ ਸਰਕਾਰਾਂ ਕਹਿੰਦੀਆਂ, ਪਰ ਚਲੋ ਠੀਕ ਆ, ਸਾਡੇ ਮਜ਼ਦੂਰ ਸਮਝੇ ਆ, ਸਾਡੇ ਕਿਸਾਨ ਸਮਝੇ ਆ। ਵਿੱਚ ਪਹਿਲਾਂ ਇਹ ਕਹਿ ਦਿੰਦੇ ਸੀ ਕਿਸਾਨ ਵੀ ਜਿਹੜੇ ਅਣਭੋਲ ਆ, ਨਹੀਂ ਪਤਾ ਸੀ, ਇਹ ਤਾਂ ਵਿਹਲੇ ਆ, ਇਹਨਾਂ ਦੀ ਦਿਹਾੜੀ ਵਧਾਤੀ, ਇਹਨਾਂ ਦਾ ਉਹ ਕਰਤਾ। ਕਿਉਂ ਭਰਾਵੋ, ਜਦੋਂ ਅਸੀਂ ਮੰਗ ਕਰਦੇ ਆ ਸਾਡੀ ਫਸਲ ਦਾ ਰੇਟ ਵਧੇ, ਤੇ ਇਹਨਾਂ ਨੇ ਵੀ ਦਿਹਾੜੀ ਦੀ ਮੰਗ ਕਰਨੀ ਹੈ, ਇਹਨਾਂ ਨੇ ਵੀ ਬੱਚੇ ਪਾਲਣੇ ਆ, ਇਹਨਾਂ ਨੇ ਵੀ ਆਪਦੇ ਬੱਚਿਆਂ ਦਾ ਢਿੱਡ ਭਰਨਾ ਹੈ। ਨਹੀਂ, ਇਹਨਾਂ ਗੱਲਾਂ ਨਾਲ ਕੋਈ ਸਾਨੂੰ ਨਹੀਂ ਫਰਕ ਪੈਂਦਾ। ਜੇ ਦਿਹਾੜੀ ਵਧਾਤੀ, ਅਸੀਂ ਫਸਲਾਂ ਦੇ ਰੇਟ ਮੰਗਦੇ ਆਂ, ਅਸੀਂ ਆਹਨੇ ਆਂ ਵੀ ਦੇਖੋ, ਸਾਨੂੰ ਕਣਕ ਦੀ ਪੰਜ ਕਿਲੋ ਦੀ ਲੋੜ ਨਹੀਂ, ਸਾਨੂੰ ਤੁਹਾਡੀ ਦਾਲ ਦੀ ਲੋੜ ਨਹੀਂ। ਅਸੀਂ ਆਹਨੇ ਸਤਾਰਾਂ ਏਕੜ ਵਾਲਾ ਕਾਨੂੰਨ ਲਾਗੂ ਕਰ ਦਿਓ, ਹਰੇਕ ਮਜ਼ਦੂਰ ਨੂੰ, ਥੋੜ ਜ਼ਮੀਨੇ ਕਿਸਾਨ ਨੂੰ ਜ਼ਮੀਨ ਦੀ ਤੋਟ ਪੂਰੀ ਕਰ ਦਿਓ, ਪਾਣੀ ਵੰਡ ਪੂਰੀ ਕਰੋ। ਨਹੀਂ ਭਰਾਵੋ, ਉਹਨਾਂ ਗੱਲਾਂ ਤੇ ਨਹੀਂ ਆਉਣਾ। ਕਿਉਂ ਲੱਗੇ ਹੋਏ ਆ ਜਿਵੇਂ ਚੰਦ ਭਾਨ ਦੇ ਵਿੱਚ ਵਾਰ-ਵਾਰ ਆਖੀ ਜਾਂਦੇ ਆ, ਠੀਕ ਉਹ ਗੁੰਡਾ ਹੈ, ਉਹਦੇ ਤੇ ਹੱਥ ਉਹਦੇ ਤੇ ਹੱਥ ਦੂਜੇ ਐਮਐਲਏਆਂ ਦਾ, ਕਿੱਡਾ ਕੁ ਉਹ ਬੰਦਾ ਹੈ, ਇੰਨੀ ਜਨਤਾ ਫਾਹੇ ਚਾੜ੍ਹੀ ਹੈ, ਕਿਉਂ ਇੰਨੀ ਜਨਤਾ ਦੁਖੀ ਹੋਈ ਹੈ, ਉਹਦੇ ਤੇ ਪਰਚਾ ਬਣਾਤਾ, ਉਹਨੂੰ ਅੰਦਰ ਨਹੀਂ ਕਰ ਸਕਦੇ। ਨਹੀਂ ਭਰਾਵੋ, ਉਹਨਾਂ ਦੀ ਤਾਂ ਪਿੱਠ ਤੇ ਖੜ੍ਹੇ ਆ, ਉਹਨਾਂ ਨੂੰ ਤਾਂ ਇਹਨਾਂ ਨੇ ਛਾਂ ਕਰ ਲੈਣੀ, ਛਤਰੀ ਬਣ ਜਾਂਦੇ ਆ। ਆ ਜਿਹੜੇ ਲੋਕ ਹੱਕਾਂ ਦੀ ਮੰਗ ਕਰਦੇ ਆ ਜਾਂ ਸੜਕਾਂ ਤੇ ਆ ਕੇ ਆਪਦੇ ਹੱਕਾਂ ਦੀ ਖਾਤਰ ਲੜਦੇ ਆ, ਇਹਨਾਂ ਤੇ ਪਰਚੇ ਪਾਉਂਦੇ ਆ, ਇਹਨਾਂ ਨੂੰ ਜੇਲ੍ਹੀਂ ਡੱਕਦੇ ਆ, ਇਹਨਾਂ ਦੀ ਜ਼ਮਾਨਤ ਨਹੀਂ ਹੁੰਦੀ ਇਹਨਾਂ ਦੀ। ਸਾਨੂੰ ਉੱਥੇ ਜਾਂਦੇ ਹਾਂ ਅਸੀਂ, ਸਾਡੇ ਆਗੂ ਚੌਕਿਆਂ ਵਾਲੇ ਮਸਲੇ 'ਚ ਜੇਲ੍ਹ ਦੇ ਵਿੱਚ ਡੱਕੇ ਹੋਏ ਸੀ ਔਰਤ ਭੈਣਾਂ। ਅਸੀਂ ਬਠਿੰਡੇ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਗਈਆਂ, ਸਾਡੀ ਮੁਲਾਕਾਤ ਨਹੀਂ ਕਰਾਈ ਗਈ। ਕਿਉਂ? ਜਿਹੜਾ ਮੁਲਾਕਾਤ ਲਿਖਦਾ ਸੀ ਉਹ ਡੇਢ ਵਜੇ ਨੂੰ ਉੱਠ ਖੜਿਆ, ਆਂਹਦਾ ਮੁਲਾਕਾਤ ਦਾ ਟਾਈਮ ਹੋ ਗਿਆ ਮੇਰਾ, ਮੈਂ ਤਾਂ ਜਾਣਾ ਹੈ। ਅਸੀਂ ਇਸ ਭੁਲੇਖੇ 'ਚ ਰਹੇ ਹਾਂ।
ਵੀ ਇੱਥੇ ਕਿਸੇ ਦੀ ਡਿਊਟੀ ਬਦਲੂ, ਕੋਈ ਹੋਰ ਆਊ, ਨਹੀਂ ਅਸੀਂ ਉਹਨੂੰ ਨਿਕਲਣ ਨਹੀਂ ਸੀ ਦਿੰਦੀਆਂ। ਜੱਦੋ ਜਹਿਦ ਕਰਕੇ ਡਿਊਟੀ ਦੇ ਮੂਹਰੇ ਧਰਨਾ ਲਾ ਕੇ ਔਰਤ ਭੈਣਾਂ ਬੈਠੀਆਂ, ਨਾਲ ਮਰਦ ਸੀ, ਦਸ ਜਾਣੇ ਸੀ, ਫੇਰ ਮੁਲਾਕਾਤ ਕੀਤੀ ਹੈ। ਕਿਤੇ ਆਦੇ ਇੱਕ ਜਾਣਾ ਜਾਵੜੋ, ਕਿਤੇ ਆਦੇ ਦੋ ਜਾਣੇ ਜਾਵੜੋ। ਜਿੱਥੇ ਆਪਾਂ ਸਿਰ ਜੋੜਦੇ ਆਂ, ਆਪਾਂ ਇਕੱਠੇ ਹੁੰਦੇ ਆਂ, ਉੱਥੇ ਸਾਡੀ ਸੁਣਵਾਈ ਹੋ ਜਾਂਦੀ ਹੈ। ਜਿੱਥੇ ਅਸੀਂ ਇਕੱਠੇ ਨਹੀਂ ਹੁੰਦੇ, ਉੱਥੇ ਸਾਡੀ ਸੁਣਵਾਈ ਨਹੀਂ ਹੁੰਦੀ। ਹੁਣ ਵੀ ਸਾਡੀ ਸੁਣਵਾਈ ਸਾਰਾ ਕੁਝ ਇੱਥੋਂ ਦੇ ਪ੍ਰਸ਼ਾਸਨ ਨੂੰ ਪਤਾ ਹੈ, ਫਰੀਦਕੋਟ ਦੇ ਨੂੰ। ਵਾਰ-ਵਾਰ ਮੀਟਿੰਗਾਂ ਹੋਈਆਂ, ਭਲਾ ਕਿੱਡੀ ਕੁ ਗੱਲ ਹੈ ਉਹਨਾਂ ਤੇ ਕਾਰਵਾਈ ਕਰਨ ਦੀ, ਉਹਨਾਂ ਨੂੰ ਅੰਦਰ ਕਰਨ ਦੀ? ਭਰਾਵੋ, ਨਹੀਂ ਕਰਨਾ ਅੰਦਰ। ਹੋ ਸਕਦਾ ਹੈ ਇਹ ਤੁਹਾਡੇ ਤੇ ਪਰਚੇ ਪਾ ਦੇਣ, ਤੁਹਾਨੂੰ ਅੰਦਰ ਕਰ ਦੇਣ, ਉਹਨਾਂ ਨੂੰ ਨਹੀਂ ਕਰਨਾ। ਗੁੰਡਿਆਂ ਦੀ ਰਾਖੀ ਕਰਦੇ ਆ, ਗੁੰਡਾ ਫੋਰਸੇ ਭਰਤੀ ਕਰਦੇ ਆ, ਗੁੰਡਿਆਂ ਦੇ ਸਿਰ ਤੇ ਇਹ ਰਾਜ ਕਰਦੇ ਆ। ਕਿਉਂ? ਵੋਟਾਂ ਲੈਣੀਆਂ ਉਦੋਂ ਵੀ ਗੁੰਡਾ ਫੋਰਸ ਇਹ ਜਾ ਕੇ ਪੋਲਿੰਗ ਬੂਥਾਂ ਦੇ ਕਬਜ਼ੇ ਕਰ ਲੈਂਦੇ ਆ। ਕਿਸੇ ਦਾ ਰਾਜ ਆ ਜੇ, ਅਕਾਲੀਆਂ ਦਾ ਰਾਜ ਆ ਜੇ, ਅਕਾਲੀ ਜੰਮਦੀਆਂ ਚਲਾਉਂਦੇ ਆ। ਕਾਂਗਰਸੀਆਂ ਦਾ ਰਾਜ ਆ ਜੇ, ਕਾਂਗਰਸੀ ਜੰਮਦੀਆਂ ਚਲਾਉਂਦੇ ਆ। ਤੇ ਆ ਜਿਹੜਾ ਆਂਹਦਾ ਸੀ ਮੈਂ ਆਮ ਘਰ ਦਾ ਮੁੰਡਾ ਹੈ, ਇਹਨੇ ਤਾਂ ਜਮਾਂ ਆਂਹਦੇ ਹੁੰਦੇ ਆ ਜਿਵੇਂ ਸ਼ਰਮ ਲਾਹ ਕੇ ਕਿੱਲੇ ਤੇ ਟੰਗਤੀ। ਇਹ ਕਿਸੇ ਦੀ ਗੱਲ ਨਹੀਂ ਸੁਣਦਾ, ਗਰੀਬਾਂ ਦੀ ਨਹੀਂ ਗੱਲ ਸੁਣਦਾ, ਕਿਸੇ ਕਿਸਾਨਾਂ ਦੀ ਨਹੀਂ ਗੱਲ ਸੁਣਦਾ, ਕਿਸੇ ਟੀਚਰਾਂ ਦੀ ਨਹੀਂ ਗੱਲ ਸੁਣਦਾ। ਕਿਉਂ? ਇਹ ਆਪਦੇ ਆਪ ਨੂੰ ਪਤਾ ਨਹੀਂ ਕੀ ਬਣ ਗਿਆ। ਇਹਨੂੰ ਐ ਨਹੀਂ ਪਤਾ ਲੱਗਦਾ ਵੀ ਜਿਹੜਾ ਬਦਲਾਅ ਲਿਆਂਦਾ ਲੋਕਾਂ ਨੇ, ਉਹ ਦੋ ਸਰਕਾਰਾਂ ਤੋਂ ਦੁਖੀ ਹੋ ਕੇ ਲਿਆਂਦਾ ਸੀ। ਇਹਨੂੰ ਐ ਐ ਕਦੀ ਮੈਂ ਬਾਹਲਾ ਸਿਆਣਾ ਤੇ ਬਾਹਲਾ ਚੰਗਾ, ਜਿਹੜਾ ਮੈਂ ਬਾਨਵੇਂ ਸੀਟਾਂ ਲੈ ਗਿਆ। ਐਵੇਂ ਜ਼ਿਕਰ ਅਸੀਂ ਬਲਕਾਰ ਸਿੱਧੂ ਨੂੰ ਸਵਾਲ ਕੀਤੇ ਜਲਾਲ ਦੇ ਵਿੱਚ ਵੀ ਅਸੀਂ ਤੁਹਾਨੂੰ ਬਾਨਵੇਂ ਸੀਟਾਂ ਜਿਤਾਈਆਂ, ਤੁਸੀਂ ਸਾਡਾ ਕੀ ਕਰਦੇ ਐ? ਚੌਕਿਆਂ ਵਾਲੇ ਮਸਲੇ ਦਾ ਕੀ ਕਰਦੇ ਐ? ਕੱਢ ਕੇ ਦੰਦਾਂ ਦਾ ਹੁਣ ਤਾਂ ਬਾਨਵੇਂ ਨਹੀਂ, ਹੁਣ ਤਾਂ ਛਿਆਨਵੇਂ ਹੋ ਗਈਆਂ, ਜਾਣੀ ਛਿਆਨਵੇਂ ਹੋ ਗਈਆਂ ਜਾਂ ਭਲਾ ਸੌ ਹੋ ਜੇ, ਪਰ ਲੋਕਾਂ ਦਾ ਕੀ ਕਰਦੇ ਐ? ਲੋਕਾਂ ਦਾ ਕੀ ਕਸੂਰ ਐ? ਜਿਹੜੇ ਲੋਕ ਹੱਡ ਭੰਨਵੀਂ ਮਿਹਨਤ ਕਰਦੇ ਐ ਸਾਰੀ ਦਿਹਾੜੀ, ਸਾਰੀ ਦਿਹਾੜੀ ਵੇਂਹਦੇ ਨਹੀਂ ਦਿਨ ਰਾਤ, ਤੁਹਾਡੇ ਖਜ਼ਾਨੇ ਭਰਦੇ ਐ, ਤੁਹਾਡੇ ਗੋਦਾਮ ਭਰਦੇ ਐ। ਇਹਨਾਂ ਨੇ ਕਣਕ ਖਰਾਬ ਹੋਈ ਨਹਿਰਾਂ 'ਚ ਸਿੱਟ ਦੇਣੀ ਐ, ਅੱਜ ਝੁੱਗੀਆਂ ਝੋਪੜੀਆਂ ਵਾਲੇ ਬੈਠੇ ਇਹਨਾਂ ਨੂੰ ਨਹੀਂ ਦੇਣੀ। ਨਸ਼ਾ ਤਸਕਰ ਐ, ਜਿਹੜੇ ਵੱਡੇ ਮਗਰਮੱਛ ਐ, ਉਹਨਾਂ ਨੂੰ ਕਿਉਂ ਨਹੀਂ ਫੜਦੇ? ਉਹਨਾਂ ਦੇ ਹਿੱਸੇ ਪੱਤੀਆਂ ਐ, ਉਹਨਾਂ ਤੋਂ ਆਉਂਦਾ ਸਾਰਾ ਕੁਛ। ਉਹ ਜਿਹੜੀ ਬਠਿੰਡੇ ਤੋਂ ਕੁੜੀ ਫੜੀ ਆ ਪੁਲਿਸ ਮੁਲਾਜ਼ਮ, ਉਹਦੇ ਤੇ ਕੀ ਕਰਦਾ, ਜ਼ਮਾਨਤ ਤੇ ਆ ਗਈ। ਤੇ ਆ ਮਜ਼ਦੂਰ ਐ, ਜੇ ਕੋਈ ਨਸ਼ਾ ਵੇਚਣ ਲਾਏ ਐ, ਅਸੀਂ ਨਹੀਂ ਆਂਹਦੇ ਵੀ ਨਸ਼ਾ ਵੇਚਣਾ ਚੰਗੀ ਗੱਲ ਐ, ਠੀਕ ਐ, ਜਿਹੜਾ ਨਸ਼ਾ ਵੇਚਦਾ ਹੈ ਉਹਦੇ ਤੇ ਪਾ ਦਿਓ ਪਰਚਾ, ਉਹਨੂੰ ਲੈ ਜਾਓ ਜੇਲ੍ਹ ਦੇ ਵਿੱਚ। ਦੂਜੇ ਪਰਿਵਾਰ ਦਾ ਕੀ ਕਸੂਰ ਹੈ? ਉਹਨਾਂ ਦੇ ਬੁਲਡੋਜ਼ਰ ਦੇ ਨਾਲ ਘਰ ਢਾਈ ਜਾਂਦੇ ਆ, ਉਹ ਬੱਚੇ ਕਿੱਥੇ ਲੈ ਕੇ ਬਹਿਣ, ਕਿੱਥੇ ਉਹ ਆਪਦੇ ਪਰਿਵਾਰਾਂ ਨੂੰ ਬਹਾਉਣ? ਉਤੋਂ ਮੌਸਮ ਦੀ ਖਰਾਬੀ ਹੈ, ਉਹਦੀ ਕੋਠੀ ਨਹੀਂ ਢਾਈ ਗਈ। ਉਹ ਜਿਹੜੀ ਬੀਬੀ ਪੁਲਿਸ ਮੁਲਾਜ਼ਮ, ਜਦੋਂ ਥਾਰ ਦੇ ਵਿੱਚੋਂ ਨਸ਼ਾ ਫੜਿਆ ਗਿਆ ਹੈ, ਕਿਲੋ ਨਸ਼ਾ ਫੜਿਆ ਗਿਆ ਹੈ ਤੇ ਸਾਰਾ ਖਨੀ ਸਤਾਰਾਂ ਗ੍ਰਾਮ ਪਾਇਆ ਹੈ, ਖਨੀ ਸੋਲਾਂ ਗ੍ਰਾਮ ਪਾਇਆ ਹੈ। ਤੁਸੀਂ ਐਂ ਦੇਖੋ ਸਾਡੇ ਨਾਲ ਵਧੀਕੀਆਂ ਕਿਵੇਂ ਹੁੰਦੀਆਂ ਹੈ। ਪਹਿਲਾਂ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਤੇ ਲਾਤਾ, ਜੇ ਮਾੜਾ ਮੋਟਾ ਨਸ਼ੇ ਦੇ ਆਦੀ ਬਣ ਗਏ, ਨਸ਼ਾ ਖਾਣ ਲੱਗ ਗਏ, ਉਹਨਾਂ ਦਾ ਘਰ ਪੂਰਾ ਨਹੀਂ ਹੁੰਦਾ, ਉਹ ਲਿਆ ਕੇ ਵੇਚਣ ਲੱਗ ਗਏ। ਉਹਨਾਂ ਦੇ ਕਰ ਦਿਓ ਜੋ ਕਾਰਵਾਈ ਹੁੰਦੀ ਹੈ, ਦੂਜੇ ਪਰਿਵਾਰ ਦਾ ਕੀ ਕਸੂਰ ਹੈ? ਉਹਨਾਂ ਦੇ ਘਰ ਢਾਏ ਜਾਂਦੇ ਆ। ਅੱਜ ਝੁੱਗੀਆਂ ਝੌਂਪੜੀਆਂ ਵਾਲੇ ਬੈਠੇ ਆ, ਇਹਨਾਂ ਦੇ ਘਰ ਢਾਏ ਜਾਂਦੇ ਆ। ਕਿਉਂ? ਇਹਨਾਂ ਦਾ ਕਸੂਰ ਕੀ ਹੈ? ਵੋਟਾਂ ਲੈ ਕੇ ਮੁੜ ਕੇ ਲੋਕਾਂ ਦੇ ਵੈਰੀ ਬਣ ਜਾਂਦੇ ਆ ਭਰਾਵੋ, ਲੋਕਾਂ ਦੇ ਨਹੀਂ ਰਹਿੰਦੇ, ਮੁੜ ਕੇ ਇਹ ਜੋਕਾਂ ਦੇ ਬਣ ਜਾਂਦੇ ਆ। ਜੋਕਾਂ ਕੌਣ ਹੈ? ਜੋਕ ਆ ਬੈਠੇ ਆ ਲਟੇਰੇ, ਵੱਡੀਆਂ ਵੱਡੀਆਂ ਇਮਾਰਤਾਂ ਦੇ ਵਿੱਚ ਬੈਠੇ ਆ, ਚੰਡੀਗੜ੍ਹ ਦੇ ਵਿੱਚ ਬੈਠੇ ਆ ਭਗਵੰਤ ਮਾਨ ਵਰਗੇ, ਬਾਦਲ ਕਾ ਲਾਣਾ, ਕੈਪਟਨ ਕਾ ਲਾਣਾ। ਇਹ ਭਰਾਵੋ ਜੋਕਾਂ ਹੈ, ਮੋਲ ਕਰਕੇ ਜੋਕਾਂ ਹੈ। ਅਸੀਂ ਤਾਂ ਲੋਕ ਹੈ, ਲੋਕਾਂ ਦੀ ਰਾਖੀ ਕਰਦੇ ਆਂ। ਕਿਉਂ? ਜੇ ਲੋਕਾਂ ਦੀ ਰਾਖੀ ਨਾ ਕਰਕੇ ਨਾ ਲੋਕ ਜਾਗਰੂਕ ਹੋਣ, ਆ ਜਿਹੜਾ ਲੋਕਾਂ ਕੋਲੇ ਮਾੜੀ ਮੋਟੀ ਚੂਣ ਪੂਣ ਉਹ ਕਿੱਦਾਂ ਦੇ ਲੈ ਜਾਂਦੇ। ਮੈਂ ਤਾਂ ਇਹੀ ਬੇਨਤੀ ਕਰਦੀ ਐ ਸਾਡੇ ਨੌਜਵਾਨਾਂ ਨੂੰ, ਸਾਡੀਆਂ ਔਰਤ ਭੈਣਾਂ ਨੂੰ ਵੀ ਘਰ ਘਰ ਦੇ ਵਿੱਚੋਂ ਇੱਕ ਸਾਡਾ ਨੌਜਵਾਨ, ਇੱਕ ਸਾਡਾ ਕਿਸਾਨ ਮਜ਼ਦੂਰ, ਔਰਤ ਭੈਣ ਇਕੱਠੇ ਹੋਵੋ। ਇਕੱਠੇ ਹੋਣ ਦੀ ਲੋੜ ਹੈ। ਉਹ ਦਿਨ ਦੂਰ ਨਹੀਂ ਜਦੋਂ ਆਪਾਂ ਆਪਣੇ ਏਕੇ ਦਾ ਜੱਕ ਬੰਨ੍ਹ ਲਿਆ। ਤੇ ਅੱਜ ਤਾਂ ਆਪਾਂ ਇਹਨਾਂ ਦੇ ਮੂਹਰੇ ਲੇਲੜੀਆਂ ਕੱਢਦੇ ਆਂ, ਇਹਨਾਂ ਨੇ ਆਪਣੇ ਮੂਹਰੇ ਲੇਲੜੀਆਂ ਕੱਢਿਆ ਕਰਨੀਆਂ ਐ। ਆਉਣੀਆਂ ਵੋਟਾਂ, ਆਉਣਾ ਤੁਹਾਡੇ ਘਰਾਂ ਦੇ ਵਿੱਚ, ਉਦੋਂ ਨਾ ਇਹਨਾਂ ਦੇ ਬਣ ਜਾਓ ਭੈਣੋ ਤੇ ਭਰਾਵੋ। ਬਹੁਤ ਤੁਹਾਨੂੰ ਇਹ ਚੋਗਾ ਪਾਉਂਦੇ ਆ, ਬਹੁਤ ਤੁਹਾਡੇ ਨਾਲ ਇਹ ਗੱਲਾਂ ਬਾਤਾਂ ਕਰਦੇ ਆ ਕੇ, ਉਦੋਂ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿਓ। ਆਂਹਦਾ ਸੀ ਭਗਵੰਤ ਮਾਨ ਬਈ ਮੈਂ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ ਰਸੋਈ ਖਰਚਾ ਦੇਊਂਗਾ। ਅਸੀਂ ਇਸ ਗੱਲ ਨਾਲ ਜਮਾਂ ਸਹਿਮਤ ਨਹੀਂ ਹਜ਼ਾਰ ਰੁਪਈਏ ਨਾਲ। ਭਗਵੰਤ ਮਾਨ ਦੀ ਰਸੋਈ ਹਜ਼ਾਰ ਰੁਪਈਏ ਨਾਲ ਚੱਲਦੀ ਹੈ, ਹੋਰਨਾਂ ਦੀਆਂ ਰਸੋਈਆਂ ਵੱਡੇ ਵੱਡੇ ਮਗਰਮੱਛਾਂ ਦੀਆਂ ਹਜ਼ਾਰ ਰੁਪਈਏ ਨਾਲ ਚੱਲਦੀਆਂ। ਨਹੀਂ ਭਰਾਵੋ, ਹਜ਼ਾਰ ਰੁਪਈਏ ਦਾ ਸਿਲੰਡਰ ਨਹੀਂ ਭਰਿਆ ਜਾਂਦਾ। ਹੁਣ ਆਂਹਦਾ ਜਿੰਨੇ ਕੁ ਅਸੀਂ ਲੇਟ ਹੋਏ ਆ, ਸੌ ਰੁਪਈਆ ਅਸੀਂ ਹੋਰ ਦੇਵਾਂਗੇ। ਸ਼ਰਮ ਨਹੀਂ ਮੰਨੀ ਗੱਲ ਕਰਦੇ ਨੇ। ਤਿੰਨਾਂ ਸਾਲਾਂ ਦਾ ਛੱਤੀ ਹਜ਼ਾਰ ਰੁਪਈਆ ਬਣ ਜਾਂਦਾ ਹੈ ਤੇ ਛੱਤੀ ਹਜ਼ਾਰ ਨੂੰ ਤੁਸੀਂ ਵਿਆਜ ਲਾ ਲਓ, ਕਿੰਨੇ ਬਣ ਗਏ? ਯਾਨੀ ਨਹੀਂ ਭਰਾਵੋ, ਦੇਣਾ ਕੁਛ ਨਹੀਂ। ਬੇਸ਼ਰਮ ਸਰਕਾਰਾਂ ਹੋ ਗਈਆਂ, ਜਮਾਂ ਆਪਦੀਆਂ ਤਿਜੋਰੀਆਂ ਭੰਤੇ ਹੋ ਗਈਆਂ, ਲੋਕਾਂ ਦਾ ਜਮਾਂ ਫਿਕਰ ਨਹੀਂ। ਜੇ ਲੋਕਾਂ ਦਾ ਫਿਕਰ ਹੋਵੇ, ਲੋਕਾਂ ਦਾ ਮਾੜਾ ਮੋਟਾ ਕੁਛ ਕਰਨ, ਇਹ ਲੋਕਾਂ ਬੰਨੀ ਤਾਂ ਝਾਕਣਾ ਨਹੀਂ। ਉਹ ਤੇਰਾਂ ਮਹੀਨਿਆਂ ਦੀ ਬੱਚੀ ਜੋ ਕਿ ਸਕੂਲ ਮੂਹਰੋਂ ਸਾਡੇ ਕਿਸਾਨ ਤੇ ਟੀਚਰ ਚੱਕੇ ਗਏ, ਉਹ ਬੱਚੀ ਦਾ ਕੀ ਕਸੂਰ ਸੀ ਤੇਰਾਂ ਮਹੀਨਿਆਂ ਦੀ ਦਾ? ਅਸੀਂ ਭਗਵੰਤ ਮਾਨ ਨੂੰ ਸਵਾਲ ਕਰਦੇ ਆਂ, ਪਰ ਅਸੀਂ ਕਹਿਣਾ ਨਹੀਂ ਸੀ, ਅਸੀਂ ਦੁਖੀ ਹਿਰਦੇ ਨਾਲ ਕਹਿੰਦੇ ਆਂ ਜੇ ਭਗਵੰਤ ਮਾਨ ਦੀ ਬੱਚੀ ਹੈ ਨੰਨੀ ਮੁੰਨੀ, ਉਹ ਸਾਡੀ ਬੱਚੀ ਹੈ। ਜੇ ਉਹ ਜੇਲ੍ਹ ਦੇ ਵਿੱਚ ਹੁੰਦੀ, ਭਗਵੰਤ ਮਾਨ ਆਪਦੇ ਦਿਲ ਤੇ ਹੱਥ ਧਰ ਕੇ ਵੇਂਦਾ ਵੀ ਉਹਨੂੰ ਕਿੰਨੀ ਕੁ ਪੀੜ ਸੀ। ਬੁਖਾਰ ਦੇ ਨਾਲ ਉਹ ਤੜਫ ਰਹੀ। ਉੱਥੋਂ ਦੇ ਜੇਲ੍ਹ ਸੁਪਰਡੈਂਟ ਨੇ ਕਿਸੇ ਨੇ ਉਹਨੂੰ ਰਾਤ ਨੂੰ ਦਵਾਈ ਨਹੀਂ ਦਿੱਤੀ। ਜਦੋਂ ਉੱਥੇ ਮਾੜਾ ਮੋਟਾ।